ਅਸੀਂ ਇੱਕ ਕੇਕ ਮੰਗਵਾਇਆ online Zomato ਦੇ ਥਰੂ।
ਹੂੰ
ਜਿਹੜੀ ਬੜੀ ਵਾਲੀ ਸੀ ਮਾਨਵੀ, ਜਿਹਦੀ ਮੌਤ ਹੋਈ ਆ, ਉਹਦੇ ਕੇਕ ਨਹੀਂ ਨਿਕਲਿਆ, ਉਹਦੇ ਸਿਰ ਮੂੰਹ 'ਚ ਝੱਗ ਨਿਕਲੀ ਦੋ ਵਾਰ।
ਹੂੰ ਹੂੰ
ਨੇੜੇ ਦੇ ਹੋਸਪਿਟਲ ਫਟਾਫਟ ਚੱਕ ਕੇ ਲੈ ਗਏ ਅਤੇ ਉੱਥੇ ਉਹਨਾਂ ਨੇ ਆਕਸੀਜਨ ਲਾਈ ਅਤੇ ਈ ਸੀ ਜੀ ਕੀਤੀ, ਉਹਨੇ ਦੇਖਿਆ ਵੀ ਇਹਦੀ ਮੌਤ ਹੋ ਗਈ।
ਜੀ ਹੂੰ ਹੂੰ।
ਹੱਸਦੇ ਖੇਡਦੇ ਸਾਰੇ ਪਰਿਵਾਰ ਨੇ ਦਸ ਸਾਲਾ ਮਾਸੂਮ ਧੀ ਦਾ ਜਨਮਦਿਨ ਮਨਾਇਆ, Online ਕੇਕ ਮੰਗਵਾ ਕੇ ਕੱਟਿਆ ਤੇ ਫਿਰ ਉਸ ਨੂੰ ਖਾਧਾ। ਦੱਸਿਆ ਜਾ ਰਿਹਾ ਕਿ ਉਸ ਤੋਂ ਬਾਅਦ ਸਾਰਾ ਪਰਿਵਾਰ ਹੀ ਬਿਮਾਰ ਹੋ ਗਿਆ, ਇੱਥੋਂ ਤੱਕ ਕਿ ਜਿਸ ਧੀ ਦਾ ਜਨਮਦਿਨ ਸੀ ਉਸ ਦੀ ਮੌਤ ਹੋ ਗਈ। ਦਰਅਸਲ ਪਟਿਆਲਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ Online ਮੰਗਵਾਇਆ ਹੋਇਆ ਕੇਕ ਖਾਣ ਤੋਂ ਬਾਅਦ ਉਹਨਾਂ ਦੀ ਮਾਸੂਮ ਧੀ ਦੀ ਜਾਨ ਗਈ ਹੈ।
To you.
ਆ ਚਮਚ ਲੈ ਕੇ ਆ ਅੰਦਰੋਂ।
ਜਾ ਲਿਆਓ।
ਲੈ ਦੇਖੀ ਜਾ, ਲੈ ਫੜ
ਚੱਲ ਲੈ ਕੇ ਆ। ਇੱਕ ਨਹੀਂ, ਤਿੰਨ ਚਾਰ ਤਾਂ ਲਿਆਂਦੀ।
ਲੈ
ਇੱਧਰ ਇੱਧਰ ਹੀ ਆ, ਘੁੰਮ ਕੇ
ਇੱਕ ਲਿਆਓ।
ਲੈ, ਤੁਸੀਂ ਵੀ ਖਿਲਾ ਦਿਓ।
ਘੁੰਮ ਗਿਆ ਇੱਧਰ ਦੀ।
ਲੈ।
ਬਸ ਖਿਲਾਤਾ। ਪਾਪਾ, ਤੁਸੀਂ ਵੀ ਮਾੜਾ ਜਿਹਾ ਆ ਖਿਲਾ ਦਿਓ ਇਹਨੂੰ।
ਨਹੀਂ, ਆ ਖਿਲਾ ਦੋ।
ਬਾਕੀ ਦਾ ਕੇਕ ਦਾ
ਆ ਲੈ, ਅਰੇ ਮੈਂ ਬਾਬਾ ਬਾਬਾ ਆ ਲੈ।
ਕਿਹੜਾ ਕਰਾਂ? ਆ ਕਰ ਲੈ, ਤੂੰ ਮੇਰੇ ਮੂੰਹ 'ਚ ਪਾ।
ਚਲੋ, ਕੱਟ ਹੋ ਗਿਆ। ਚਲੋ, ਖਤਮ ਕਰੋ।
ਚਲੋ।
ਮੈਂ ਤੇਰੇ ਖਿਲਾਇਆ ਨਹੀਂ।
ਤੂੰ ਖਿਲਾ ਲੈ, ਤੂੰ ਖਿਲਾ ਦਿੱਤਾ।
ਖਿਲਾਤਾ ਤੂੰ, ਖਿਲਾਤਾ ਇਹਨੇ ਚਾਕਲੇਟ ਖਿਲਾਤਾ।
ਲੈ ਹੁਣ ਖਿਲਾ, ਚਲ ਖਿਲਾ ਦੇ ਹੁਣ ਗਰਗੀ।
ਲੈ।
ਚੱਲ ਖਤਮ।
ਨਾ, ਮੂੰਹ ਚੋਂ ਕੱਢ ਲਈ।
ਲੈ ਲਾ।
ਬਸ ਚਲੋ।
ਚਲੋ ਆ ਆ ਪਿਆ ਬਾਬਾ ਵੀ ਖਾ ਲੈ, ਖਾ ਲੈ, ਪਾਗਲ ਹੈ, ਤੋਤਾ ਆ।
ਲੈ।
ਏ ਵੈਸੇ ਤੇਰਾ ਦਿਮਾਗ ਖਰਾਬ ਹੋ ਗਿਆ ਵਾ, ਪਾਗਲ ਹੋ ਗਈ ਤੂੰ, ਇਡੀਅਟ।
ਲਿਆ ਉੱਤੋਂ ਕੋਲੀਆਂ।
ਛੱਡ ਪਰਾਂ, ਸਵੇਰ ਨੂੰ ਖਾ ਲਿਓ।
ਪੀੜਤ ਪਰਿਵਾਰ ਨੇ ਦੱਸਿਆ ਕਿ ਦਸ ਸਾਲਾ ਮਾਨਵੀ ਦੀ ਕੇਕ ਖਾਣ ਦੇ ਨਾਲ ਮੌਤ ਹੋਈ ਹੈ। ਪਰਿਵਾਰ ਦੇ ਦੱਸਣ ਮੁਤਾਬਿਕ ਉਹਨਾਂ ਦੇ ਵੱਲੋਂ Online ਕੇਕ ਮੰਗਵਾਇਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੂੰ ਉਲਟੀਆਂ ਵੀ ਲੱਗੀਆਂ ਅਤੇ ਇੱਕ ਧੀ ਦੀ ਜ਼ਿਆਦਾ ਹਾਲਤ ਵਿਗੜ ਗਈ, ਉਸ ਨੂੰ ਹਸਪਤਾਲ ਵੀ ਲਿਜਾਇਆ ਗਿਆ ਪਰ ਉਸ ਦੀ ਮੌਤ ਹੋ ਗਈ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਬੰਸ ਲਾਲ ਹੈ।
ਹਰਬੰਸ ਲਾਲ ਜੀ, ਕੀ ਘਟਨਾ ਹੋਈ, ਕਿਸ ਤਰੀਕ ਦੀ ਘਟਨਾ ਸੀ ਜੀ?
ਘਟਨਾ ਇਹ ਚੌਵੀ ਤਿੰਨ ਦੀ ਆ ਜੀ, ਦੋ ਹਜ਼ਾਰ ਚੌਵੀ।
ਜੀ। ਜੀ।
ਇਹ ਸਾਡੀ ਬੱਚੀ ਦਾ ਜਨਮ ਦਿਨ ਸੀ ਅਸੀਂ ਇੱਕ ਕੇਕ ਮੰਗਵਾਇਆ Online Zomato ਦੇ ਥਰੂ ਅਤੇ ਉਹ ਕੇਕ ਕੱਟਿਆ ਸੀ ਸਵਾ ਕੁ ਸੱਤ ਵਜੇ।
ਹੂੰ ਹੂੰ ਜੀ।
ਛੇ ਵਜੇ ਔਡਰ ਕੀਤਾ, ਸਾਢੇ ਛੇ ਪਹੁੰਚ ਗਿਆ, ਸਵਾ ਕੁ ਸੱਤ ਵਜੇ ਅਸੀਂ ਕੱਟ ਲਿਆ।
ਹੂੰ ਜੀ।
ਉਸ ਖਾਣ ਤੋਂ ਬਾਅਦ ਸਾਡੇ ਘਰ ਦੇ ਸਾਰਿਆਂ ਦੀ ਸਿਹਤ ਖਰਾਬ ਹੋਣੀ ਸ਼ੁਰੂ ਹੋ ਗਈ ਅਤੇ ਇਸ ਤਰ੍ਹਾਂ ਸਿਰ ਘੁੰਮ ਰਿਹਾ ਸੀ, ਅੱਖਾਂ 'ਤੇ ਭਾਰਾਪਨ ਆ ਰਿਹਾ ਸੀ।
ਜੀ। ਹੂੰ
ਜਦੋਂ ਦੋਨੋਂ ਬੱਚੀਆਂ ਸੀ ਜਿਹੜੀਆਂ ਛੋਟੀਆਂ, ਇੱਕ ਦੀ ਉਮਰ ਦਸ ਸਾਲ ਜਿਹਦਾ ਜਨਮਦਿਨ ਸੀ, ਨਾਮ ਉਹਦਾ ਮਾਨਵੀ, ਛੋਟੀ ਉਹਦਾ ਨਾਮ ਪ੍ਰੇਮਨ, ਉਹ ਅੱਠ ਕੁ ਸਾਲ ਦੀ ਸੀ।
ਹੂੰ ਹੂੰ ਜੀ। ਹੂੰ
ਇਹਨਾਂ ਦੋਨਾਂ ਨੂੰ ਉਲਟੀਆਂ ਲੱਗੀਆਂ।
ਹੂੰ
ਜਿਹੜੀ ਛੋਟੀ ਵਾਲੀ ਸੀ ਉਹਨੇ ਉਲਟੀਆਂ ਜ਼ਿਆਦਾ ਕੀਤੀਆਂ ਅਤੇ ਉਹਦਾ ਕੇਕ ਸਾਰਾ ਨਿਕਲ ਗਿਆ, ਪਰ ਫਿਰ ਵੀ ਉਹਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ।
ਹੂੰ ਜੀ। ਹੂੰ
ਜਿਹੜੀ ਬੜੀ ਵਾਲੀ ਸੀ ਮਾਨਵੀ, ਜਿਹਦੀ ਮੌਤ ਹੋਈ ਆ, ਉਹਦੇ ਕੇਕ ਨਹੀਂ ਨਿਕਲਿਆ, ਉਹਦੇ ਸਿਰਫ ਮੂੰਹ 'ਚ ਝੱਗ ਨਿਕਲੀ ਦੋ ਵਾਰ।
ਹੂੰ ਹੂੰ ਜੀ।
ਅਤੇ ਸਾਨੂੰ ਲੱਗਿਆ ਵੀ ਸਿੰਪਲ ਆਮ ਉਲਟੀ ਆਈ ਆ ਅਤੇ ਉਲਟੀ ਆਉਣ ਤੋਂ ਬਾਅਦ ਵੀ ਚਲੋ ਇਹ ਠੀਕ ਆ, ਉਹ ਸੋ ਗਈ।
ਹੂੰ ਹੂੰ ਹੂੰ
ਦੋ ਕੁ ਵਾਰੀ ਉਹਨੇ ਫਿਰ ਉੱਠ ਕੇ ਪਾਣੀ ਮੰਗਿਆ ਵੀ ਮੇਰੇ ਨਾ ਬੁੱਲ੍ਹ ਸੁੱਕ ਰਹੇ ਆ, ਮੈਨੂੰ ਪਿਆਸ ਬਹੁਤ ਲੱਗ ਰਹੀ ਆ।
ਹੂੰ ਹੂੰ ਹੂੰ
ਅਸੀਂ ਚਲੋ ਥੋੜ੍ਹਾ ਥੋੜ੍ਹਾ ਪਾਣੀ ਮੂੰਹ 'ਚ ਪਾਉਂਦੇ ਰਹੇ।
ਹੂੰ
ਉਸ ਤੋਂ ਬਾਅਦ ਉਹ ਸੋ ਗਈ।
ਹੂੰ
ਗੈ ਚਾਰ ਕੁ ਵਜੇ ਸਵੇਰੇ ਦੇਖਿਆ ਤਾਂ ਬਿਲਕੁਲ ਠੰਡੀ ਹੋਈ ਪਈ ਸੀ।
ਹੂੰ
ਸਾਨੂੰ ਲੱਗਿਆ ਵੀ ਇਹ 'ਤੇ ਸਾਹ ਚੱਲ ਰਿਹਾ।
ਹੂੰ
ਅਤੇ ਅਸੀਂ ਨੇੜੇ ਦੇ ਹੋਸਪਿਟਲ ਫਟਾਫਟ ਚੱਕ ਕੇ ਲੈ ਗਏ ਅਤੇ ਉੱਥੇ ਉਹਨਾਂ ਨੇ ਆਕਸੀਜਨ ਲਾਈ ਅਤੇ ਈ ਸੀ ਜੀ ਕੀਤੀ।
ਜੀ। ਹੂੰ ਹੂੰ
ਉਹਨੇ ਦੇਖਿਆ ਵੀ ਇਹਦੀ ਮੌਤ ਹੋ ਚੁੱਕੀ ਆ।
ਜੀ।
ਉਹਨਾਂ ਨੇ ਫਿਰ ਉਹ ਆਪਣੇ ਕਬਜ਼ੇ 'ਚ ਲੈ ਕੇ ਫਰਿੱਜ 'ਚ ਰੱਖਤੀ ਅਤੇ ਇਨਫੋਰਮੇਸ਼ਨ ਦੇ ਦਿੱਤੀ ਪੁਲਿਸ ਨੂੰ।
ਹੂੰ
ਪੁਲਿਸ ਨੇ ਫਿਰ ਸਾਨੂੰ ਬੁਲਾ ਕੇ ਸਾਡੇ ਬਿਆਨ ਲੈ ਕੇ ਪੋਸਟਮਾਰਟਮ ਕਰਾਇਆ।
ਹੂੰ ਹੂੰ
ਪੋਸਟਮਾਰਟਮ ਕਰਾ ਕੇ ਸਾਨੂੰ ਲਾਸ਼ ਦਿੱਤੀ।
ਸਰ, ਰਿਪੋਰਟ ਆ ਗਈ ਜੀ ਪੋਸਟ?
ਨਹੀਂ ਆਈ ਹਾਲੇ ਰਿਪੋਰਟ ਜੀ।
ਜੀ, ਤੇ ਐਫ ਆਈ ਆਰ ਵਗੈਰਾ ਦਰਜ ਕਰਵਾਈ?
ਐਫ ਆਈ ਆਰ ਦਰਜ ਹੋ ਗਈ ਹੈ ਜੀ।
ਜੀ।
ਅਤੇ ਜੋ ਕੇਕ ਸੀ, ਕੇਕ ਵੀ ਲੈ ਗਏ ਉਹ।
ਹੂੰ
ਅਤੇ ਅਸੀਂ ਸੀ ਐਮ ਓ ਦਫ਼ਤਰ ਵੀ ਗਏ ਸੀ, ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ, ਨਾ ਸਾਡੀ ਸੁਣੀ ਕੋਈ।
ਹੂੰ ਹੂੰ
ਉਹ ਕਹਿੰਦੇ ਅਸੀਂ ਚੱਲਦੀ ਦੁਕਾਨ ਦੇ ਵਿੱਚੋਂ ਸੈਂਪਲ ਲੈ ਸਕਦੇ ਹਾਂ, ਜਿਹੜਾ ਤੁਹਾਡੇ ਕੇਕ ਉਹਨਾਂ ਦੀ ਬੇਕਰੀ ਤੋਂ ਆਇਆ ਉਹਦਾ ਸੈਂਪਲ ਨਹੀਂ ਅਸੀਂ ਲੈ ਸਕਦੇ।
ਹੂੰ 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 ਸਰ, ਕਿਸ ਨੇ ਕਹੀ ਇਹ ਗੱਲ?
ਇਹ ਜਸਵਿੰਦਰ ਸਿੰਘ ਸੀ ਇੱਕ, ਉਹ ਅਸੀਂ ਸੀ ਐਮ ਓ ਨੂੰ ਮਿਲੇ, ਉਹਨਾਂ ਨੇ ਉਹਨੂੰ ਬੁਲਾਇਆ ਵੀ ਤੁਸੀਂ ਇਹਨਾਂ ਦੀ ਸੁਣੋ, ਇਹਨਾਂ ਦੀ ਐਪਲੀਕੇਸ਼ਨ ਲਓ ਅਤੇ ਲੈ ਕੇ ਤੁਸੀਂ ਇਹਦੀ ਅੱਗੇ ਕਾਰਵਾਈ ਕਰੋ।
ਹੂੰ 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 ਸਰ, ਹੁਣ ਕਾਰਵਾਈ ਦੀ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਜਿਸ ਤਰ੍ਹਾਂ ਨਾਲ ਬੇਟੀ ਦੀ ਡੈਥ?
ਅਸੀਂ ਇਹੀ ਸਰ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਸਾਨੂੰ ਨਿਆਂ ਮਿਲੇ।
ਹੂੰ ਸਰ, ਕੋਈ ਵੀਟ ਐਲਰਜੀ ਵਗੈਰਾ ਦੀ ਗੱਲ ਸਾਹਮਣੇ?
ਨਹੀਂ, ਕੁਛ ਵੀ ਨਹੀਂ ਜੀ, ਉਹਨੂੰ ਕਦੀ ਹੋਇਆ ਹੀ ਨਹੀਂ ਜੀ ਉਹਨੂੰ।
ਹੂੰ
ਉਹ ਉਹਨੂੰ ਕੋਈ ਪ੍ਰੋਬਲਮ ਨਹੀਂ ਸੀ ਬੱਚੇ ਨੂੰ, ਕਦੀ ਉਹਨੂੰ ਤਾਂ ਬੁਖਾਰ ਜ਼ੁਕਾਮ ਤੱਕ ਨਹੀਂ ਕਦੀ ਹੋਇਆ।
ਹੂੰ ਸਰ, ਕਿੰਨੇ ਬੱਚੇ ਨੇ ਜੀ?
ਬੱਚੇ ਦੋ ਆ, ਦੋਨੋਂ ਬੇਟੀਆਂ ਜੀ।
ਦੋਵੇਂ ਬੇਟੇ? ਦੂਜੀ ਬੇਟੀ ਦੀ ਹਾਲਾਤ ਕਿਵੇਂ ਨੇ?
ਦੂਜੀ ਬੇਟੀ ਦੀ ਹਾਲਾਤ ਹੁਣ ਠੀਕ ਹੈ ਜੀ।
ਜੀ, ਪਰਿਵਾਰ ਨੂੰ ਹੋਰ ਨੂੰ ਵੀ ਹੋਈ ਹੈ ਜੀ ਪ੍ਰੋਬਲਮ?
ਹੋਰ ਨੂੰ ਹਾਂਜੀ, ਮੇਰੇ ਵਾਈਫ ਵੀ ਕਾਫੀ ਸੀਗੇ, ਉਹਨਾਂ ਨੂੰ ਮੋਢਾ ਦੁਖਦਾ ਉਹਨਾਂ ਦਾ, ਯਾਨੀ ਅੱਧੇ ਕੁ ਘੰਟੇ ਬਾਅਦ ਵੱਖ ਲੈਂਦੇ ਨਾ ਜਦੋਂ, ਤਾਂ ਜਾਗ ਆ ਜਾਂਦੀ ਆ।
ਜੀ। ਜੀ। ਜੀ।
ਉਸ ਦਿਨ ਤੋਂ ਉਹਨਾਂ ਨੂੰ ਕੋਈ ਸੁਰਤ ਨਹੀਂ ਰਹੀ, ਸੁੱਤੇ ਹੀ ਰਹਿ ਗਏ ਉਹ।
ਦੱਸਿਆ ਜਾ ਰਿਹਾ ਕਿ ਫਿਲਹਾਲ ਪੁਲਿਸ ਵੱਲੋਂ ਦੁਕਾਨਦਾਰ ਦੇ ਉੱਤੇ ਪਰਚਾ ਦਰਜ ਕਰ ਲਿਆ ਗਿਆ ਹੈ, ਪਰ ਪਰਿਵਾਰ ਦਾ ਕਹਿਣਾ ਹੈ ਕਿ ਫਿਲਹਾਲ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਹੈ। ਪਟਿਆਲਾ ਤੋਂ ਅਮਰਜੀਤ ਸਿੰਘ, punjabi lok channel.